ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ ਪੇਜ ਤੇ। ਤੇ ਦੋਸਤੋ, ਅੱਜ ਆਪਾਂ ਫਿਰ ਤੁਹਾਡੇ ਲਈ ਇੱਕ ਟੌਪ ਦਾ ਨਗੀਨਾ ਲੈ ਕੇ ਆਏ ਹਾਂ। ਤੇ ਅੱਜ ਆਪਾਂ ਖੜ੍ਹੇ ਹਾਂ ਜ਼ਿਲ੍ਹਾ ਫਰੀਦਕੋਟ ਦੇ ਪਿੰਡ ਘੁਮਿਆਰਾਂ ਵਿੱਚ। ਦੋਸਤੋ, ਅੱਜ ਆਪਾਂ ਤੁਹਾਡੇ ਲਈ ਨੀਲੀ ਰਾਵੀ ਦੀ ਮੱਝ ਲੈ ਕੇ ਆਏ ਹਾਂ। ਪਹਿਲਾਂ ਤਾਂ ਮੱਝ ਦੀ ਫੇਸ ਕੁਆਲਿਟੀ ਚੈੱਕ ਕਰੋ, ਪੂਰੀ ਚੰਗੀ ਹੈ। ਕੱਦ ਕਾਠ ਵੀ ਮਿੱਤਰੋ ਮੱਝ ਦਾ ਪੂਰਾ ਚੰਗਾ ਹੈ। ਤੇ ਥਣ ਲੇਵਾ ਤੁਸੀਂ ਦੇਖ ਸਕਦੇ ਹੋ, ਪੂਰਾ ਸਾਫ ਹੈ, ਮੁੱਠੀ ਵਾਲੇ ਥਣ ਹੈ ਮਿੱਤਰੋ। ਤੇ ਬਾਈ ਕਹਿੰਦਾ ਇਹਨੇ ਚੌਥੇ ਸੂਏ ਸੂਣਾ ਮੱਝ ਨੇ, ਬਸ 6-7 ਦਿਨ ਰਹਿ ਗਏ ਕਹਿੰਦਾ ਸੂਣ ਦੇ। ਜੇ ਦੁੱਧ ਦੀ ਗੱਲ ਕਰੀਏ ਤਾਂ ਬਾਈ ਕਹਿੰਦਾ ਤੀਜੇ ਸੂਏ ਨੇ 16-17 ਲੀਟਰ ਦੁੱਧ ਦਿੱਤਾ ਸੀ, ਐਤਕੀ ਦਾ ਮਿੱਤਰੋ 18-20 ਲੀਟਰ ਦੁੱਧ ਦੇਊਗੀ। ਤੇ ਬਾਈ ਕਹਿੰਦਾ ਆਪ ਇਹ ਰੋਡਿਆਂ ਵਾਲੇ ਸਾਹਨ ਦੀ ਕੱਟੀ ਹੈ, ਤੁਸੀਂ ਦੇਖ ਸਕਦੇ ਹੋ। ਤੇ ਬਾਈ ਕਹਿੰਦਾ ਐਤਕੀ ਵੀ ਬਹੁਤ ਚੰਗੇ ਸਾਹਨ ਤੋਂ ਕ੍ਰਾਸ ਹੋਈ ਵੀ ਹੈ। ਤੇ ਬਾਈ ਦਾ ਰੇਟ ਵੀ ਬਹੁਤ ਵਾਜਬ ਹੈ। ਜਿਸ ਮੇਰੇ ਵੀਰ ਨੇ ਲੈਣੀ ਹੋਈ ਤਾਂ ਦਿੱਤੇ ਹੋਏ ਨੰਬਰ ਤੇ ਸੰਪਰਕ ਕਰ ਸਕਦੇ ਹੋ। ਕਿਸੇ ਵੀ ਤਰ੍ਹਾਂ ਦੀ ਕੋਈ ਵੀਡੀਓ ਪਾਉਣੀ ਹੋਈ ਤਾਂ ਫਰੀ ਵੀਡੀਓ ਪਾਉਣੀ, ਆਪਣੇ ਨਾਲ ਸੰਪਰਕ ਕਰ ਸਕਦੇ ਹੋ। ਆਪਣੇ ਪੇਜ ਨੂੰ ਫੋਲੋ, ਲਾਈਕ, ਸ਼ੇਅਰ, ਕਮੈਂਟ ਕਰਿਓ ਤਾਂ ਕਿ ਆਉਣ ਵਾਲੀਆਂ ਵੀਡੀਓ ਦੋਸਤੋ ਤੁਹਾਡੇ ਤੱਕ ਪਹੁੰਚ ਸਕਣ। ਧੰਨਵਾਦ ਜੀ।
ਮੋੜ ਲਾ।
ਨਾਲ ਨਾਲ ਤੁਰਿਆ ਆਉਣਾ, ਇਧਰੋਂ ਐਂ ਸਾਈਡ ਜੀ ਤੋਂ ਲਾਉਣਾ। ਬਾਤਾਂ ਨੂੰ।